ਗੁਰੂ ਨਾਨਕ ਸਾਹਿਬ ਭੂਮੀਏ ਨੂੰ ਮਿਲੇ ਸੀ, ਚੋਰ ਸੀ ਬੜਾ ਵੱਡਾ। ਤੇ ਉਹ ਕਹਿੰਦੇ ਜੀ ਮੇਰੀ ਚੋਰੀ ਨਾ ਛਡਾਇਓ, ਜੋ ਮਰਜ਼ੀ ਛਡਾ ਦਿਓ। ਗੁਰੂ ਨਾਨਕ ਸਾਹਿਬ ਕਹਿੰਦੇ ਚੰਗਾ, ਤੇਰੀ ਚੋਰੀ ਨਹੀਂ ਛਡਾਉਂਦੇ, ਬਾਕੀ ਗੱਲਾਂ ਮੰਨਣੀਆਂ ਪੈਣਗੀਆਂ। ਕਹਿੰਦੇ ਕੀ? ਕਹਿੰਦੇ ਨੰਬਰ ਇੱਕ ਝੂਠ ਨਹੀਂ ਬੋਲਣਾ, ਨੰਬਰ ਦੋ ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ, ਨੰਬਰ ਤਿੰਨ ਤੇਰੇ ਕਰਕੇ ਕਦੇ ਗਰੀਬ ਮਾਰ ਨਹੀਂ ਹੋਣੀ ਚਾਹੀਦੀ। ਰਾਜਿਆਂ ਵਾਲੇ ਕੱਪੜੇ ਕੁੱਪੜੇ ਪਾ ਕੇ ਮਹਿਲ 'ਚ ਜਾ ਵੜਿਆ। ਉਹ ਪੁੱਛਦੇ ਨੇ ਕੌਣ ਹੈ ਤੂੰ? ਭੂਮੀਆ ਕਹਿੰਦਾ ਚੋਰ, ਕਿਉਂਕਿ ਝੂਠ ਬੋਲਣਾ ਨਹੀਂ। ਕਹਿੰਦੇ ਚੋਰ ਨਹੀਂ ਕਹਿ ਸਕਦਾ ਆਪਣੇ ਮੂੰਹ 'ਚੋਂ ਵੀ ਮੈਂ ਚੋਰ ਆ। ਉਹਨੂੰ ਅੰਦਰ ਲੰਘਾਤਾ, ਸਿੱਧਾ ਹੀ ਖਜ਼ਾਨੇ 'ਚ ਜਾ ਵੜਿਆ, ਪੰਡ ਬੰਨ੍ਹ ਲਈ, ਲੱਗਿਆ ਜਾਣ, ਭੁੱਖ ਜਿਹੀ ਲੱਗੀ, ਉਹਦੇ ਆਲੇ ਜਿਹੇ ਦੇ ਵਿੱਚ ਚੂਰਨ ਜਿਹਾ ਪਿਆ ਸੀ, ਖਾ ਲਿਆ। ਇਹਦੇ ਤਾਂ ਕਹਿੰਦਾ ਨਮਕ ਹੈ, ਤੇ ਬਾਬੇ ਨੇ ਕਿਹਾ ਸੀ ਵੀ ਨਮਕ ਖਾ ਕੇ ਹਰਾਮ ਨਹੀਂ ਕਰਨਾ। ਐਂ ਹੀ ਖਾਲੀ ਆ ਗਿਆ। ਅਗਲੇ ਦਿਨ ਪਤਾ ਲੱਗਿਆ, ਬਸ ਫਿਰ ਉਹਨਾਂ ਨੇ ਕਿਹਾ ਵੀ ਜਿੰਨੇ ਚੋਰ ਲੁਟੇਰੇ ਪੁਰਾਣੇ ਹੈਗੇ ਪੁਰਾਣੇ ਲਿਆਓ ਚੱਕ ਕੇ। ਚੋਰ ਲੈ ਆਂਦੇ ਇਕੱਠੇ ਕਰ ਕਰਕੇ ਉਹਨਾਂ ਨੂੰ ਕੁੱਟਣ, ਬੰਦੇ ਕੁੱਟੇ ਜਾ ਰਹੇ ਨੇ, ਇਹ ਘਰੇ ਬੈਠਾ ਹੈ। ਕਹਿੰਦਾ ਮੇਰੇ ਕਰਕੇ ਗਰੀਬਾਂ ਨੂੰ ਕੁੱਟ ਪੈ ਰਹੀ ਹੈ। ਇਹ ਸਿੱਧਾ ਹੀ ਪੇਸ਼ ਹੋ ਗਿਆ। ਜਾ ਕੇ ਕਹਿੰਦਾ ਬਾਦਸ਼ਾਹ ਸਲਾਮਤ, ਇਹਨਾਂ ਨੂੰ ਸਭ ਨੂੰ ਛੱਡ ਦਿਓ, ਮੈਂ ਆ ਜੀ ਤੁਹਾਡਾ ਚੋਰ, ਮੈਂ ਆਇਆ ਸੀ। ਫਿਰ ਗਹਿਣੇ ਗੁਹਣੇ ਇਕੱਠੇ ਕਰ ਲਏ, ਲੈ ਕੇ ਕਿਉਂ ਨਹੀਂ ਗਿਆ? ਕਹਿੰਦਾ ਬਾਦਸ਼ਾਹ ਸਲਾਮਤ, ਮੈਂ ਖਾ ਲਿਆ ਸੀ ਤੁਹਾਡਾ ਨਮਕ, ਤੇ ਜਦੋਂ ਮੈਂ ਨਮਕ ਖਾਧਾ ਮੈਨੂੰ ਬਾਬਾ ਚੇਤਾ ਆ ਗਿਆ ਮੇਰਾ। ਫਿਰ ਤੂੰ ਹੁਣ ਆਇਆ ਕਿਉਂ? ਕਹਿੰਦੇ ਗਰੀਬ ਮਾਰ ਹੋ ਰਹੀ ਹੈ, ਉਦੋਂ ਵੀ ਬਾਬਾ ਚੇਤਾ ਆ ਗਿਆ। ਉਹ ਕਹਿੰਦੇ ਤੇਰਾ ਐਂ ਦੱਸ ਦੇ ਵੀ ਆ ਇੰਨੀਆਂ ਗੱਲਾਂ ਜਿਹਦੀਆਂ ਮੰਨੀ ਫਿਰਦਾ, ਬਾਬਾ ਕਿਹੜਾ ਹੈ? ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ। ਕਹਿੰਦੇ ਬੱਲੇ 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 ਬੱਲੇ, ਗੁਰੂ ਨਾਨਕ ਦੇ ਇਹੋ ਜਿਹੇ ਹੈ। ਬਾਦਸ਼ਾਹ ਕਹਿੰਦਾ ਹੈ ਮੇਰਾ ਨਮਕ ਖਾ ਕੇ ਹਰਾਮ ਕਰਨ ਵਾਲੇ ਬਹੁਤ ਹੈ, ਪਰ ਇਹੋ ਜਿਹਾ ਬੰਦਾ ਪਹਿਲੀ ਵਾਰੀ ਮਿਲਿਆ। ਕਹਿੰਦਾ ਵਜ਼ੀਰਾ ਖੜਾ ਹੋ, ਕਹਿੰਦਾ ਬਹਿ ਇੱਥੇ, ਸਭ ਤੋਂ ਵਧੀਆ ਅਹੁਦੇ ਤੇ ਤੇਰੀ ਲੋੜ ਹੈ ਮੈਨੂੰ, ਇਮਾਨਦਾਰ ਬੰਦਾ ਉੱਥੇ ਨਹੀਂ ਚਾਹੀਦਾ, ਇੱਥੇ ਚਾਹੀਦਾ।